ਅੱਜ ਸਾਮਰਾਜ ਤਾਂ ਭਾਵੇਂ ਖਤਮ ਹੋ ਗਏ ਹਨ, ਪਰ ਵਿਸਥਾਰਵਾਦ ਉਸ ਦਾ ਬਸ ਰੂਪ ਬਦਲਿਆ ਹੈ। imperialism ਜਾਂ ਸਾਮਰਾਜਵਾਦ ਇੱਕ ਐਸੀ ਧਾਰਨਾ ਹੈ ਜਿਸ ਦੀ ਹੋਂਦ ਤਾਂ ਪ੍ਰਾਚੀਨ ਸਾਮਰਾਜਾਂ ਵਿੱਚ ਮਿਲਦੀ ਹੈ, ਪਰ ਇਸ ਦਾ 15ਵੀਂ ਤੇ 20ਵੀਂ ਸ਼ਤਾਬਦੀ ਵਿੱਚ ਇੱਕ ਆਧੁਨਿਕ ਉਭਾਰ ਵੇਖਣ ਨੂੰ ਮਿਲਦਾ ਹੈ, ਜਦੋਂ ਯੂਰੋਪੀਅਨ ਤਾਕਤਾਂ ਜਿਵੇਂ ਕਿ ਬ੍ਰਿਟੇਨ, ਸਪੇਨ, ਪੁਰਤਗਾਲ ਤੇ ਫਰਾਂਸ ਨੇ ਏਸ਼ੀਆਈ, ਅਫਰੀਕੀ ਤੇ ਅਮਰੀਕਾ ਦੇ ਵਿੱਚ ਆਪਣਾ ਸਾਮਰਾਜ ਵਧਾਉਣਾ ਸ਼ੁਰੂ ਕੀਤਾ। ਇਸ ਧਾਰਨਾ ਵਿੱਚ ਮੁੱਖ ਤੌਰ ਤੇ ਇਹ ਮੰਨਿਆ ਜਾਂਦਾ ਹੈ ਕਿ ਇੱਕ ਤਾਕਤਵਰ ਦੇਸ਼ ਕੋਲ ਇੱਕ ਕਮਜ਼ੋਰ ਦੇਸ਼ ਉੱਤੇ ਰਾਜ ਕਰਨ ਦਾ ਹੱਕ ਹੁੰਦਾ ਹੈ ਤੇ ਉੱਥੇ ਆਪਣੀ ਸੱਭਿਅਤਾ ਵਧਾਉਣਾ, ਉਥੋਂ ਆਰਥਿਕ ਫਾਇਦੇ ਲੈਣਾ ਤੇ ਉੱਥੇ ਰੱਖਿਆ ਕਰਨ ਦੇ ਨਾਂ ਤੇ ਕਬਜ਼ਾ ਕਰਨ ਦਾ ਵੀ ਹੱਕ ਹੁੰਦਾ। ਮੁੱਖ ਤੌਰ ਤੇ ਇਸ ਧਾਰਨਾ ਦੀ ਬੁਨਿਆਦ ਇਹ ਹੈ ਕਿ ਨਸਲੀ ਤੌਰ ਤੇ ਇੱਕ ਤਾਕਤਵਰ ਦੇਸ਼ ਇੱਕ ਕਮਜ਼ੋਰ ਦੇਸ਼ ਤੋਂ ਉੱਪਰ ਹੁੰਦਾ ਹੈ। ਇਤਿਹਾਸਿਕ ਤੌਰ ਤੇ ਵੀ ਸਾਡੇ ਕੋਲ ਇਸ ਦੇ ਕਈ ਉਦਾਹਰਨ ਹਨ, ਜਿਵੇਂ ਸਾਡੇ ਦੇਸ਼ ਭਾਰਤ ਦੇ ਉੱਤੇ ਅੰਗਰੇਜ਼ਾਂ ਨੇ ਕਈ ਸਾਲ ਰਾਜ ਕੀਤਾ। ਸਪੇਨ ਨੇ ਵੀ ਲੈਟਿਨ ਅਮਰੀਕਾ ਦੇ ਉੱਤੇ ਆਪਣਾ ਸਾਮਰਾਜ ਵਧਾਇਆ। ਅਮਰੀਕਾ ਵੀ ਕਈ ਦੇਸ਼ਾਂ ਦੀ ਰਾਜਨੀਤੀ ਦੇ ਵਿੱਚ ਫੌਜੀ ਤੌਰ ਤੇ ਦਖਲਅੰਦਾਜ਼ੀ ਕਰਦਾ ਹੈ ਤੇ ਜਾਪਾਨ ਨੇ ਵੀ ਕੋਰੀਆ, ਤਾਈਵਾਨ ਤੇ ਚੀਨ ਦੇ ਉੱਤੇ ਬੜਾ ਭਿਆਨਕ ਸਾਮਰਾਜਵਾਦ ਫੈਲਾਇਆ। ਯੂਰੋਪੀਅਨ ਤਾਕਤਾਂ ਨੇ ਵੀ ਸਰੋਤਾਂ ਲਈ ਅਫਰੀਕਾ ਨੂੰ ਕਈ ਹਿੱਸਿਆਂ ਵਿੱਚ ਵੰਡ ਲਿਆ। ਅੱਜ ਦੇ ਦੌਰ ਵਿੱਚ America IMF, World Bank, American dollar ਤੇ ਫੌਜੀ ਦਖਲਅੰਦਾਜ਼ੀ ਨਾਲ ਆਪਣਾ ਸਾਮਰਾਜਵਾਦ ਇੱਕ ਅਸਿੱਧੇ ਤੌਰ ਤੇ ਫੈਲਾਈ ਰੱਖਦਾ ਹੈ। ਸੱਭਿਆਚਾਰਕ ਤੌਰ ਤੇ ਵੀ ਵਿਸਥਾਰਵਾਦ ਨੂੰ ਫੈਲਾਇਆ ਜਾਂਦਾ ਹੈ, ਜਿਵੇਂ ਕਿ ਅੱਜ ਦੇ ਸਮੇਂ ਕੇ-ਪੌਪ, ਐਨੀਮੇ, ਹਾਲੀਵੁੱਡ ਆਦਿ ਕਈ ਉਦਾਹਰਣ ਹਨ ਜਿਨ੍ਹਾਂ ਨਾਲ ਵਿਸਥਾਰਵਾਦ ਨੂੰ ਸੱਭਿਆਚਾਰਕ ਤਰੀਕੇ ਨਾਲ ਫੈਲਾਇਆ ਜਾਂਦਾ ਹੈ। ਸੱਚੀ ਗੱਲ ਹੈ ਕਿ